ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇਗੀਆਂ। ਇਸ ਵੇਲੇ ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਜਦੋਂ ਓਪੀਡੀਜ਼ ਬੰਦ ਨੇ ਤਾਂ ਇਹ ਰੋਸ ਪ੍ਰਦਰਸ਼ਨ ਬਾਹਰ ਕੀਤਾ ਜਾ ਰਿਹਾ, ਕਿਉਂਕਿ ਔਰ ਖਾਸ ਤੌਰ ਤੇ ਇੱਕ ਵੱਡਾ ਰੋਸ ਪ੍ਰਦਰਸ਼ਨ ਵੀ ਹੈ, ਕਿਉਂਕਿ ਮਾਲਵੇ ਦਾ ਔਰ ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਔਰ ਉਸ ਥਾਂ ਦੇ ਉੱਪਰ ਇਹ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਆਪਣੇ ਡਾਕਟਰ ਦੇ ਹੱਕ ਦੇ ਵਿੱਚ ਕਿ ਸਾਡੇ ਜੋ ਡਾਕਟਰ ਦੇ ਨਾਲ ਹੋਇਆ ਹੈਗਾ, ਉਸ ਦੇ ਨਾਲ ਸੁਭਾਸ਼ਨੀ ਜੋ ਡਾਕਟਰ ਹੈ ਉਸ ਦੇ ਨਾਲ ਜਿਸ ਤਰੀਕੇ ਨਾਲ ਹੋਇਆ, ਉਸ ਨੂੰ ਜਸਟਿਸ ਦਿਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈਗੀ ਆ। ਤੇ ਇਸ ਵੇਲੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਜਿਹੜੇ ਡਾਕਟਰਸ ਨੇ, ਜਿਹੜੇ ਜੀਐਮਸੀ ਦੇ ਹੈਗੇ ਨੇ, ਰੈਸੀਡੈਂਟ ਡਾਕਟਰਸ ਨੇ, ਜਿਨ੍ਹਾਂ ਦੇ ਵੱਲੋਂ ਇਹ ਹੜਤਾਲ ਵੀ ਕੀਤੀ ਗਈ ਹੈਗੀ ਹੈ, ਹੱਕ ਦੇ ਵਿੱਚ ਵੀ ਆਇਆ ਗਿਆ ਔਰ ਆਪਣੀ ਸੁਰੱਖਿਆ ਦੇ ਲਈ ਵੀ ਜਿਹੜਾ ਉਹ ਕੀਤਾ ਗਿਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਆਪਣੇ ਖੂਨ ਦੇ ਨਾਲ ਜਿਹੜੀ ਆ ਉਹ ਆਪਣਾ ਚਿੱਟਾ ਕੋਟ ਜਿਹੜਾ ਉਹ ਲਾਲ ਕੀਤਾ ਜਾ ਰਿਹਾ ਹੈਗਾ। ਇਹ ਇੱਕ ਵੱਡਾ ਰੋਸ਼ ਹੈ ਇਸ ਨੂੰ ਜੇਕਰ ਤੁਸੀਂ ਵੇਖੋ, ਕਿਉਂਕਿ ਅਕਸਰ ਡਾਕਟਰ ਨੂੰ ਆਪਾਂ ਰੱਬ ਦਾ ਦੂਜਾ ਰੂਪ ਕਹਿੰਦੇ ਆ, ਔਰ ਜੇਕਰ ਇਨਸਾਨੀ ਰੂਪ ਦੇ ਵਿੱਚ ਡਾਕਟਰ ਨੂੰ ਅਸੀਂ ਰੱਬ ਮੰਨਦੇ ਹੈਗੇ ਆ, ਕਿਉਂਕਿ ਜਦੋਂ ਵੀ ਬਿਮਾਰ ਹੁੰਦਾ ਕੋਈ ਵਿਅਕਤੀ ਤਾਂ ਉਹ ਡਾਕਟਰ ਦਾ ਸਹਾਰਾ ਲੈਂਦਾ ਔਰ ਆਸ ਰੱਖਦਾ ਕਿ ਜੇ ਮੈਨੂੰ ਉੱਪਰ ਵਾਲੇ ਰੱਬ ਨੇ ਥੱਲੇ ਭੇਜਿਆ ਤਾਂ ਮੈਨੂੰ ਥੱਲੇ ਵਾਲਾ ਰੱਬ ਜਿਹੜਾ ਉਹ ਬਚਾਏਗਾ, ਮੇਰੀ ਜਿਹੜੀ ਜੀਵਨ ਲੀਲਾ ਉਸ ਦੀ ਜਿਹੜੀ ਉਹ ਕਹਿ ਸਕਦੇ ਆ ਜਿਸ ਤਰੀਕੇ ਨਾਲ ਚੱਲੇ। ਤੇ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਲੇਡੀ ਡਾਕਟਰ ਨੇ ਉਹ ਵੀ ਆਪਣੇ ਖੂਨ ਦੇ ਨਾਲ ਆਪਣਾ ਚਿੱਟਾ ਕੋਟ ਜਿਹੜੇ ਨੇ ਉਹ ਰੰਗਦੇ ਹੋਏ ਨਜ਼ਰ ਆ ਰਹੇ ਨੇ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਆਪਣਾ ਚਿੱਟਾ ਕੋਟ ਜਿਹੜਾ ਹੈ, ਕਹਿੰਦੇ ਡਾਕਟਰ ਤੇ ਮੈਲ ਵੀ ਨਹੀਂ ਲੱਗਣ ਦਿੰਦੇ, ਲੋਕਾਂ ਦੇ ਖੂਨਾਂ ਦੇ ਵਿੱਚ ਹੱਥ ਪਾਉਂਦੇ ਨੇ, ਅੱਜ ਤੁਸੀਂ ਆਪਣਾ ਚਿੱਟਾ ਜਿਹੜਾ ਕੋਟ ਆ ਉਹ ਲਾਲ ਕਰ ਰਹੇ ਹੋ।
ਹਾਂਜੀ, ਅੱਜ ਚਿੱਟਾ ਜੋ ਕੋਟ ਸੀ ਸਾਡਾ, ਉਹਨੂੰ ਅਸੀਂ ਪੂਰਾ ਲਾਲ ਕਰ ਲੈਣਾ। ਲਾਲ ਕਿਸੇ ਰੰਗ ਨਾਲ ਨਹੀਂ, ਸਾਡੇ ਖੂਨ ਨਾਲ ਹੀ ਅੱਜ ਅਸੀਂ ਲਾਲ ਕਰਾਂਗੇ, ਕਿਉਂਕਿ ਜੋ ਡਾਕਟਰਸ ਨੇ ਉਹ ਖੁਦ ਸਿਕਿਉਰ ਨਹੀਂ ਹੈ। ਜੋ ਕਲਕੱਤਾ ਦੀ ਘਟਨਾ ਹੋਈ ਹੈ, ਬਹੁਤ ਘਿਨੌਣੀ ਅਪਰਾਧ ਉੱਥੇ ਕੀਤਾ ਗਿਆ। ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਗੁੰਡਿਆਂ ਵੱਲੋਂ। ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਗਈ ਹੈ ਹੁਣ, ਪਰ ਅਸੀਂ ਸਾਡੀ ਡਿਮਾਂਡ ਇਹ ਹੈ ਕਿ ਉਹਦਾ ਫਾਸਟ ਟਰੈਕ ਸਿਸਟਮ ਦੇ ਥਰੂ, ਕੋਰਟ ਦੇ ਥਰੂ ਜਲਦੀ ਉਹਦਾ ਇਨਸਾਫ ਮਿਲੇ ਤੇ ਸਖਤ ਤੋਂ ਸਜ਼ਾ ਮਿਲੇ, ਸਖਤ ਤੋਂ ਸਖਤ। ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਜੋ ਕੇਂਦਰ ਸਰਕਾਰ ਦਾ Central Health Care Protection Act ਆ, ਜੋ ਦੋ ਹਜ਼ਾਰ ਵੀਹ ਤੋਂ ਠੰਡੇ ਬਸਤੇ ਵਿੱਚ ਪਿਆ ਹੋਇਆ, ਸਰਕਾਰ ਉਸ ਨੂੰ ਜਲਦੀ ਤੋਂ ਜਲਦੀ ਲਾਗੂ ਕਰੇ, because ਉਹ ਹੁਣ ਸਮੇਂ ਦੀ ਲੋੜ ਆ। ਕਿਸੇ ਦਾ ਸ਼ੌਂਕ ਨਹੀਂ ਹੈ ਕਿ ਧਰਨੇ ਤੇ ਬੈਠਣਾ। ਇਸ ਤਰ੍ਹਾਂ ਸਾਰੇ ਕਰੀਮ ਆਫ ਸੁਸਾਇਟੀ ਆ। ਇਕੱਲਾ ਇਕੱਲਾ ਡਾਕਟਰ ਇੱਥੇ ਐਮਬੀਬੀਐਸ ਸਟੂਡੈਂਟਸ ਨੇ, ਕੋਈ ਐਮਡੀ ਦੇ ਨੇ, ਇੱਕ ਪਰਿਵਾਰ ਦੀਆਂ ਕੀਸੀਆਂ ਹੋ ਜਾਂਦੀਆਂ ਪੂਰੀਆਂ ਇੱਕ ਬੱਚੇ ਨੂੰ ਐਮਬੀਬੀਐਸ ਬਣਾਉਣ ਲਈ।
ਬਿਲਕੁਲ, ਕਹਿੰਦੇ ਕਹਿੰਦੇ ਜਿੰਨਾ ਸਮਾਂ ਤੇ ਜਿੰਨਾ ਪੈਸਾ ਡਾਕਟਰੀ ਦੇ ਵਿੱਚ ਲਾਉਣਾ ਪੈਂਦਾ ਹੈਗਾ, ਉਹ ਕਾਫੀ ਮਿਹਨਤ ਵੀ ਜਿਹੜੀ ਉਹ ਸਭ ਤੋਂ ਜ਼ਿਆਦਾ ਜਿਹੜੀ ਉਸ ਡਾਕਟਰੀ ਦੇ ਵਿੱਚ ਦੇਣੀ ਪੈਂਦੀ ਹੈ।
ਇਕੱਲਾ ਬੱਚਾ ਹੀ ਨਹੀਂ, ਪੂਰੇ ਪਰਿਵਾਰ ਦਾ, ਜਿਵੇਂ ਮੈਂ ਵਰਡ ਯੂਜ਼ ਕੀਤਾ, ਕੀਸੀਆਂ ਹੋ ਜਾਂਦੀਆਂ। ਬਹੁਤ ਪਰਿਵਾਰ ਦਾ ਸਟਰਗਲ ਲੱਗਦਾ, ਪੈਸੇ ਲੱਗਦੇ ਆ। ਉਸ ਤੋਂ ਬਾਅਦ ਐਮਬੀ ਪਹਿਲਾਂ ਨੀਟ ਯੂਜੀ, ਨੀਟ ਪੀਜੀ, ਉਸ ਤੋਂ ਬਾਅਦ ਜੋ ਉਹਨੂੰ ਸਿਕਿਉਰਡ এনवायरमेंਟ ਨਾ ਮਿਲੇ, ਜਿਹੜੀ ਕਰੀਮ ਆਫ ਸੁਸਾਇਟੀ ਨੂੰ। ਦੇਖੋ, ਇੱਕ ਬਰਥ ਸਰਟੀਫਿਕੇਟ ਵੀ ਇੱਕ ਡਾਕਟਰ ਨੇ ਸਾਈਨ ਕਰਨਾ, ਡੈਥ ਸਰਟੀਫਿਕੇਟ ਵੀ ਡਾਕਟਰ ਨੇ ਸਾਈਨ ਕਰਨਾ।
ਇਨ ਬਿਟਵੀਨ ਬਹੁਤ ਸਾਰੇ ਤੁਸੀਂ ਹੋਰ ਕੰਮ ਕਰਾਓਗੇ, ਪਰ ਇਹ ਦੋ ਚੀਜ਼ਾਂ ਸਾਰੀ ਉਮਰ ਡਾਕਟਰ ਨੇ, ਭਾਵੇਂ ਬਿਮਾਰੀ ਹੈ ਭਾਵੇਂ ਨਹੀਂ ਹੈ, ਜਾਗਰੂਕ ਵੀ ਡਾਕਟਰ ਕਰਦੇ ਆ, ਤੇ ਜੇ ਉਹਨਾਂ ਦੀ ਸੁਰੱਖਿਆ ਅਸੀਂ ਨਿਸ਼ਚਿਤ ਨਹੀਂ ਕਰ ਸਕਦੇ ਤਾਂ ਫਿਰ ਮੈਂ ਸੋਚੂੰਗਾ ਸਰਕਾਰਾਂ ਦੀ ਬਹੁਤ ਵੱਡੀ ਇਹ ਨਾਕਾਮੀ ਆ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਕਲਕੱਤੇ ਦੇ ਵਿੱਚ ਇਹ ਘਟਨਾ ਹੋਈ ਹੈ, ਇਹ ਕੀ ਤੁਸੀਂ, ਕਿਉਂਕਿ ਮਾਲਵੇ ਦੇ ਸਭ ਤੋਂ ਵੱਡੇ ਹਸਪਤਾਲ ਦੇ ਵਿੱਚ ਖੜੇ ਹੋ ਔਰ ਪੰਜਾਬ ਦਾ ਸਭ ਤੋਂ ਮੰਨਿਆ ਪਰਮੰਨਿਆ ਹਸਪਤਾਲ ਮੰਨਿਆ ਜਾਂਦਾ ਰਜਿੰਦਰਾ ਹਸਪਤਾਲ, ਕਿ ਇਸ ਥਾਂ ਤੇ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ? ਕਿਉਂਕਿ ਅਕਸਰ ਜਦੋਂ ਅਸੀਂ ਵੀ ਕਵਰੇਜ ਲਈ ਆਉਂਦੇ ਤਾਂ ਕਈ ਵਾਰ ਡਾਕਟਰ ਕਹਿੰਦੇ ਨੇ ਕਿ ਪੇਸ਼ੈਂਟ ਸਾਡੇ ਨਾਲ ਬਦਤਮੀਜ਼ੀ ਕਰ ਰਿਹਾ ਜਾਂ ਡਰਿੰਕ ਕਰਕੇ ਆ ਰਿਹਾ ਜਾਂ ਇਸ ਤਰੀਕੇ ਦੇ ਨਾਲ ਕਹਿੰਦੇ ਹੋਏ ਵੀ ਨਜ਼ਰ ਆਉਂਦੇ ਨੇ। ਇਸ ਤਰੀਕੇ ਦੀ ਘਟਨਾ ਹੁੰਦੀ ਹੈ ਕਿਉਂਕਿ ਜਿਹੜੇ ਕਹਿੰਦੇ ਨੇ ਕਿ ਜਦੋਂ ਅਸਿਸਟੈਂਟ ਡਾਕਟਰ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ, ਬਿਲਕੁਲ, ਇਸ ਤਰ੍ਹਾਂ ਦੀਆਂ ਘਟਨਾ 'ਚ ਕੋਈ ਮਤਲਬ ਕੋਈ ਕਮੀ ਨਹੀਂ ਹੈ, ਬਹੁਤ ਘਟਨਾਵਾਂ ਨੇ। ਜੇ ਮੈਂ ਬੋਲਣ ਲੱਗ ਜਾਂ ਤਾਂ ਆਪਣੇ ਕੋਲ ਇੰਨਾ ਸਮਾਂ ਨਹੀਂ ਹੈ। ਜੂਨੀਅਰ ਡਾਕਟਰ ਹੀ ਅੱਗੇ ਸਭ ਤੋਂ, ਜਿਹੜਾ ਰੈਜ਼ੀਡੈਂਟ ਡਾਕਟਰ ਜਿਹਨੂੰ ਕਹਿੰਦੇ ਆ, ਸਭ ਤੋਂ ਅੱਗੇ ਹੁੰਦਾ, ਉਹ ਬੈਕਬੋਨ ਹੁੰਦਾ ਹਸਪੀਟਲਸ ਦੀ। ਜੋ ਪੋਲੀਟੀਸ਼ੀਅਨਸ ਵੱਡੇ ਵੱਡੇ ਵਾਅਦੇ ਕਰ ਲੈਂਦੇ ਨੇ ਬੋਰਡ ਲਾ ਕੇ ਇਲੈਕਸ਼ਨਾਂ ਵਿੱਚ ਕਿ ਸਾਰਾ ਇਲਾਜ ਫ੍ਰੀ ਹੈ, ਟੈਸਟ ਮੁਫਤ ਹੈ। ਹਾਂ, ਕੁਛ ਡਾਕਟਰ ਜ਼ਰੂਰ ਵਧੀਆ ਕੰਮ ਵੀ ਕਰ ਰਹੇ ਆ ਆਪਣੇ ਲੈਵਲ ਤੇ, ਇਲਾਜ ਹੋ ਵੀ ਰਹੇ ਆ, ਬਟ ਜਿੰਨੇ ਵਾਅਦੇ ਕੀਤੇ ਜਾਂਦੇ ਨੇ, ਉਹ ਜਦੋਂ ਉਹ ਵਾਅਦੇ ਪੂਰੇ ਨਹੀਂ ਹੁੰਦੇ ਤੇ ਪਬਲਿਕ ਦਾ ਜਿਹੜਾ ਆਕਰੋਸ਼ ਹੁੰਦਾ ਉਹ ਫਿਰ ਜੂਨੀਅਰ ਡਾਕਟਰ ਦੇ ਸਿਰ ਤੇ ਹੀ ਪੈਂਦਾ। ਉਹਦੇ ਸਾਹਮਣੇ ਉਸ ਟਾਈਮ ਪੋਲੀਟੀਸ਼ੀਅਨ ਤਾਂ ਹੈ ਨਹੀਂ। ਸੋ ਜੋ ਵਾਅਦੇ ਸੁਣ ਕੇ ਉਹ ਆਏ ਹੁੰਦੇ ਆ, ਉਹਦੀ ਉਹ ਆਸ ਰੱਖਦੇ ਆ, ਉਹਨਾਂ ਨੂੰ ਨਹੀਂ ਮਿਲਦਾ। ਦੂਸਰਾ ਜਿਹੜਾ ਮੈਡੀਕਲ ਟਰੀਟਮੈਂਟ ਹੈ, ਬੜਾ ਬੜਾ ਕੰਪਲੈਕਸ ਚੀਜ਼ ਹੈ। ਕਿਸੇ ਵੀ ਆਊਟਕਮ ਜਿਹੜਾ ਜੋ ਇਲਾਜ ਦਾ ਰਿਜ਼ਲਟ ਹੈ ਉਹ ਸਾਨੂੰ ਵੀ ਨਹੀਂ ਪਤਾ ਹੁੰਦਾ। ਅਸੀਂ ਤਾਂ ਜੋ ਪ੍ਰੋਟੋਕੋਲ ਦੇ ਹਿਸਾਬ ਨਾਲ ਜੋ ਇਲਾਜ ਬਣਦਾ ਹਰ ਇੱਕ ਮਰੀਜ਼ ਦਾ ਕਰਨਾ ਹੁੰਦਾ। ਕਈ ਵਾਰ ਮਰੀਜ਼ ਨੂੰ ਬਦਕਿਸਮਤੀ ਨਾਲ ਜਾਨ ਵੀ ਜਾਂਦੀ ਹੈ। ਉਹਦੇ ਵਿੱਚ ਜਿਹੜੇ ਮੌਬਸ ਨੇ ਜਾਂ ਲੋਕੀ ਇਕੱਠੇ ਹੋ ਕੇ ਉਹ ਡਾਕਟਰਾਂ ਦੇ ਅਗੇਂਸਟ ਵਾਇਲੈਂਸ ਕਰਦੇ ਆ। ਸਾਡੀ ਇਹ ਵੀ ਡਿਮਾਂਡ ਆ ਕਿ ਜੇ ਰਜਿੰਦਰਾ ਹਸਪੀਟਲ, ਜਿਹੜਾ ਕਿ ਤੁਸੀਂ ਦੱਸਿਆ ਬਹੁਤ ਪੁਰਾਣਾ ਹਸਪੀਟਲ ਆ, ਉੱਨੀ ਸੌ ਤਰਵੰਜਾ ਦੀ ਇਹਦਾ ਨੀਂਹ ਪੱਥਰ ਹੈ, ਬਟ ਸਿਕਿਉਰਿਟੀ ਵੱਲੋਂ ਹਾਲੇ ਤੱਕ ਕੋਈ ਇਹਦਾ ਖਾਸ ਪ੍ਰਬੰਧ ਨਹੀਂ ਹੈ। ਸਾਡੀ ਐਡਮਿਨਿਸਟ੍ਰੇਸ਼ਨ ਹਾਲਾਂਕਿ ਪੂਰੇ ਹੱਕ 'ਚ ਆ ਸਾਡੇ, ਉਹਨਾਂ ਨੇ ਦੱਸਿਆ ਸਾਨੂੰ ਕਿ ਉਹਨਾਂ ਵੱਲੋਂ ਕਈ ਅੱਗੇ ਡਿਮਾਂਡਸ ਭੇਜੇ ਗਈਆਂ ਸਰਕਾਰ ਨੂੰ, ਪਰ ਹਾਲੇ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ। ਸਾਡੀ ਇਹ ਵੀ ਡਿਮਾਂਡ ਹੈ ਕਿ ਜਿਹੜੇ ਸਾਡੇ ਆ ਫੀਮੇਲ ਰੈਜ਼ੀਡੈਂਟ ਡਾਕਟਰਸ ਨੇ, ਸਟਾਫ ਨਰਸਿਸ ਨੇ, ਇਹਨਾਂ ਦੀ ਸੁਰੱਖਿਆ ਦਾ ਪੂਰਨ ਪ੍ਰਬੰਧ ਕੀਤਾ ਜਾਵੇ।
ਫੀਮੇਲ ਦਾ ਜ਼ਿਕਰ ਕਰ ਰਹੇ ਹੋ, ਤੁਹਾਡੇ ਡਾਕਟਰ ਮੈਮ ਵੀ ਸਾਡੇ ਨਾਲ ਮੌਜੂਦ। ਮੈਮ, ਤੁਹਾਡਾ ਕੀ ਨਾਮ ਹੈ?
ਮੈਂ ਡਾਕਟਰ ਤਾਨਿਆ ਗਿੱਲ। ਮੈਂ
ਮੈਮ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਤੁਹਾਡੀ ਸੁਰੱਖਿਆ ਕਿੰਨੀ ਕੁ ਰਹਿੰਦੀ ਹੈਗੀ ਜੋ ਕਲਕੱਤਾ ਦੇ ਵਿੱਚ ਘਟਨਾ ਹੋਈ ਹੈ, ਪਹਿਲਾਂ ਉਸ ਦੇ ਬਾਰੇ ਕੀ ਮੰਨਣਾ ਔਰ ਕਿਸ ਤਰੀਕੇ ਨਾਲ ਉਸ ਘਟਨਾ ਨੂੰ ਵੇਖਦੇ ਹੋ?
ਇਹ ਐਕਚੁਅਲੀ ਘਟਨਾ ਬਹੁਤ ਕੁਝ ਹਿਸਾਬ ਨਾਲ ਰੌਂਗਟੇ ਖੜਨ ਖੜੇ ਕਰਨ ਵਾਲੀ ਹੈਗੀ ਹੈ, ਕਿਉਂਕਿ ਆਮ ਤੌਰ ਤੇ ਅਸੀਂ ਇਹ ਸੋਚਦੇ ਹਾਂ ਕਿ ਮੈਂ ਜੇ ਡਿਊਟੀ ਤੇ ਕੋਈ ਵੀ ਲੜਕੀ ਕਿਸੇ ਵੀ ਕੰਮ ਤੇ ਜਾ ਰਹੀ ਹੈ, ਕੋਈ ਸਟਾਫ ਨਰਸ ਹੈ, ਕੋਈ ਮੈਡੀਕਲ ਪ੍ਰੋਫੈਸ਼ਨ ਦਾ ਕੁਝ ਵੀ ਹੈ, ਕਿ ਅਸੀਂ ਰਾਤੀ ਅੱਠ ਵਜੇ ਚਲੇ ਗਏ, ਸਵੇਰੇ ਅੱਠ ਵਜੇ ਆਉਣਾ ਹੈ, ਘੱਟੋ ਘੱਟ ਅਸੀਂ ਜਿੱਥੇ ਕੰਮ ਕਰਦੇ ਹਾਂ ਉੱਥੇ ਅਸੀਂ ਪ੍ਰੋਟੈਕਟਡ ਹੈ, ਉੱਥੇ ਅਸੀਂ ਸੇਫ ਹੈਗੇ ਹਾਂ। ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਈ ਵਾਰੀ ਜਿੱਦਾਂ ਫਰਸਟ ਕੰਟੈਕਟ ਹੁੰਦਾ, ਕਈ ਮਰੀਜ਼ ਲੜ ਕੇ ਆ ਰਹੇ ਆ, ਪਿੱਛੋਂ ਹੀ ਲੜਾਈ ਕਰਕੇ ਕੇਸਿਸ ਹੈਗੇ ਆ, ਜਾਂ ਪੇਸ਼ੈਂਟ ਵੈਸੇ ਕਿਸੇ ਦੀ ਹਾਲਤ ਖਰਾਬ ਹੈ, ਪੇਸ਼ੈਂਟ ਗੁੱਸੇ ਹੈ, ਉਹਦੇ ਲਈ ਉੱਥੇ ਕਿਸੇ ਪੇਸ਼ੈਂਟ ਦਾ ਕੋਈ ਰੋਸ ਹੈਗਾ, ਉਸ ਤੇ ਕੋਈ ਗੁੱਸਾ ਹੈ, ਲੜਾਈ ਹੈ, ਉਹਦੇ ਲਈ ਅਸੀਂ ਫਿਰ ਵੀ ਮੈਂਟਲੀ ਪ੍ਰੀਪੇਅਰਡ ਹੁੰਦੇ ਹਾਂ ਕਿ ਐਮਰਜੈਂਸੀ ਹੈ, ਉਹਦੇ ਵਿੱਚ ਉਹਦੇ ਵਿੱਚ ਉਹਦੀ ਪੇਸ਼ੈਂਟ ਦੇ ਅਸੀਂ ਪ੍ਰੀਪੇਅਰਡ ਹੁੰਦੇ ਹਾਂ। ਲੇਕਿਨ ਜਦੋਂ ਕੋਈ ਬੰਦਾ ਬਾਰਾਂ ਘੰਟੇ, ਚੌਵੀ ਘੰਟੇ, ਇਹ ਡਾਕਟਰ ਦੇ ਵਿਚਾਰੀ ਨਾਲ ਹਾਦਸਾ ਹੋਇਆ, ਛੱਤੀ ਘੰਟੇ ਡਿਊਟੀ ਕਰਕੇ ਕੋਈ ਕਿਤੇ ਰੈਸਟ ਕਰਨ ਜਾਂ ਵਾਸ਼ਰੂਮ ਜਾਂਦਾ ਹੈਗਾ, ਤੇ ਉਹਦੇ ਵਿੱਚ ਵੀ ਜੇ ਪੇਸ਼ੈਂਟ ਦੀ ਸੇਫਟੀ ਨਹੀਂ ਹੈ, ਫਿਰ ਅਸੀਂ ਇਹ ਸੋਚੀਏ ਕਿ ਅਸੀਂ ਘਰਾਂ ਚੋਂ ਨਿਕਲ ਕੇ ਪੜ੍ਹ ਕੇ ਸਾਡੇ ਮਾਪੇ ਨੇ ਅਸੀਂ ਜਿਹੜੀ ਇੰਨੀ ਮਿਹਨਤ ਕੀਤੀ ਹੈ, ਉਹ ਤਾਂ ਫਿਰ ਘਰੇ ਹੀ ਬੈਠੇ ਚੰਗੇ ਸੀ। ਘਰੋਂ ਨਿਕਲ ਕੇ ਕਿਸੇ ਹੋਰ ਦੀ ਸੇਵਾ ਕਰਨ ਲਈ ਅਸੀਂ ਉਹ ਬ੍ਰਾਂਚ ਚੁਣੀ, ਉਹ ਕਰੀਅਰ ਚੁਣਿਆ ਜਿਹਦੇ ਵਿੱਚ ਅਸੀਂ ਆਪਣੇ ਲਈ ਨਹੀਂ, ਕਿਸੇ ਹੋਰ ਲਈ, ਆਪਣਾ ਘਰ ਛੱਡ ਕੇ ਕਿਸੇ ਹੋਰ ਦੀ ਸੇਵਾ ਲਈ ਰਾਤ ਨੂੰ ਬੈਠੇ ਹੋਏ ਆ।
ਇਹ ਮਹਿਲਾ ਡਾਕਟਰ ਲਈ ਵੀ ਔਖਾ ਬਹੁਤ ਜ਼ਿਆਦਾ ਹੋ ਜਾਂਦਾ ਇਸ ਮ- ਜਦੋਂ ਇਸ ਤਰੀਕੇ ਦੇ ਪੇਸ਼ੈਂਟਸ ਆਉਂਦੇ ਨੇਗੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਕੋਈ ਐਕਸੀਡੈਂਟ ਪੇਸ਼ੈਂਟ ਆ ਗਿਆ, ਕਿਸੇ ਨੇ ਡਰਿੰਕ ਕਰਕੇ ਲੜਾਈ ਹੋ ਗਈ, ਐਮਐਲਆਰ ਕਟਾਉਣ ਆ ਗਿਆ, ਇਸ ਤਰੀਕੇ ਦੇ ਪੇਸ਼ੈਂਟਸ ਬਹੁਤ ਆਉਂਦੇ ਨੇਗੇ।
ਉਹਦੇ ਉਹਦੇ
ਕਿ ਉਹ ਸਿਚੁਏਸ਼ਨ ਮਹਿਲਾ ਡਾਕਟਰ ਲਈ ਅ, ਜਿਹੜੀ ਉਹ ਖ- ਹੋ ਜਾਂਦੀ ਹੈ ਬੈ- ਖਤਰਨਾਕ ਤਰੀਕੇ ਦੀ?
ਖਤਰਨਾਕ ਇਦਾਂ ਹੈ ਕਿ ਜੇ ਮੈਂ ਆਪਣੇ ਜਿੱਥੇ ਮੈਂ ਕੰਮ ਕਰਦੀ ਹੈਗੀ ਆ, ਜੇ ਉੱਥੇ ਮੈਨੂੰ ਸਿਕਿਉਰਿਟੀ ਮਿਲਦੀ ਹੈਗੀ ਹੈ, ਜੇ ਸਿਕਿਉਰਿਟੀ ਪਰਸਨਲ ਹੈਗੇ ਆ, ਜਾਂ ਉੱਥੇ ਜਿਹੜੇ ਲੋਕ ਹੈ ਉਹ ਇਸ ਚੀਜ਼ ਦੇ ਜਿਹੜੇ ਮੇਰੇ ਨਾਲ ਦੇ ਕੰਮ ਕਰਨ ਵਾਲੇ ਆ, ਮੇਰੇ ਸਟਾਫ ਹੈ, ਜੇ ਉਹ ਇਸ ਚੀਜ਼ ਨੂੰ ਤਿਆਰ ਹੈਗਾ ਕਿ ਆਹ ਚੀਜ਼ ਹੋ ਸਕਦੀ ਹੈ, ਜਾਂ ਜਿਹੜੇ ਮੇਰੇ ਉੱਪਰ ਜਿਹੜੇ ਅਫਸਰ ਬੈਠੇ ਆ, ਜਿਹੜੇ ਮੇਰੇ ਤੋਂ ਐਕਸਪੈਕਟ ਕਰਦੇ ਆ ਕਿ ਮੈਂ ਚੌਵੀ ਘੰਟੇ ਡਿਊਟੀ ਕਰਾਂਗੀ, ਉਹ ਮੇਰੀ ਪ੍ਰੋਟੈਕਸ਼ਨ ਲਈ, ਮੇਰੀ ਸੇਫਟੀ ਲਈ ਉਹ ਸਟੈਪਸ ਲੈ ਰਹੇ ਆ, ਫਿਰ ਮੈਨੂੰ ਇੰਨਾ ਡਰ, ਮੈਨੂੰ ਇੰਨੀ ਫਿਕਰ ਨਹੀਂ ਹੋਏਗੀ। ਲੇਕਿਨ ਜੇ ਮੈਨੂੰ ਇਹ ਹੈ ਕਿ ਮੇਰੇ ਕੋਲ ਆਪਣੇ ਇਲਾਵਾ ਕੋਈ ਵੀ ਨਹੀਂ ਹੈ ਮੈਨੂੰ ਬਚਾਉਣ ਲਈ, ਮੈਨੂੰ ਮੈਂ ਡਿਊਟੀ ਤੇ ਬੈਠੀ ਆ, ਮੈਂ ਇਕੱਲੀ ਆ, ਮੈਨੂੰ ਕੁਝ ਨਹੀਂ ਹੋਏਗਾ, ਫਿਰ ਫਿਰ ਮੈਂ ਉਸੇ ਹਿਸਾਬ ਨਾਲ ਫਿਰ ਤਾਂ ਬਹੁਤ ਡੇਂਜਰਸ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਕਈ ਵਾਰੀ।
ਮੈਮ, ਇਹ ਸੀਨੀਅਰ ਡਾਕਟਰ ਨੂੰ ਵੀ ਕਿਤੇ ਨਾ ਕਿਤੇ ਨਿਗਾਹ ਪਾਉਣ ਦੀ ਜ਼- ਲੋੜ ਪੈਂਦੀ ਹੈ, ਕਿਉਂਕਿ ਅ- ਅਕਸਰ ਕਹਿੰਦੇ ਜਿਹੜੇ ਅਸਿਸਟੈਂਟ ਡਾਕਟਰ, ਜਿਹਨੂੰ ਆਪਾਂ ਜੂਨੀਅਰ ਡਾਕਟਰ ਵੀ ਕਹਿ ਲੈਂਦੇ ਆ, ਐਮਰਜੈਂਸੀ ਦੇ ਵਾਰਡਾਂ ਦੇ ਵਿੱਚ ਉਹਨਾਂ ਦੀ ਡਿਊਟੀ ਸਭ ਤੋਂ ਜ਼ਿਆਦਾ ਹੁੰਦੀ ਹੈ, ਦਿਨ ਰਾਤ ਉਹ ਡਿਊਟੀ ਕਰ ਰਹੇ ਹੁੰਦੇ, ਕਿਉਂਕਿ ਮੇਨ ਡਾਕਟਰ ਤੇ ਗੇੜਾ ਮਾਰ ਕੇ ਕਹਿੰਦੇ ਚਲਾ ਜਾਂਦਾ ਹੈਗਾ, ਉਹ ਆਪਣੇ ਆਫਿਸ ਦੇ ਵਿੱਚ ਜਾ ਕੇ ਬੈਠ ਜਾਂਦਾ। ਇਹ ਜੂਨੀਅਰ ਡਾਕਟਰ ਨੂੰ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ।
ਹਾਂਜੀ, ਕਿਉਂਕਿ ਜਦੋਂ ਪਹਿਲਾਂ ਪੇਸ਼ੈਂਟ ਜਿਹਨੂੰ ਅਸੀਂ ਫਰਸਟ ਕੰਟੈਕਟ ਕਹਿੰਦੇ ਆ, ਜਿਹੜਾ ਫਰਸਟ ਡੀਲਿੰਗ ਆਫੀਸਰ ਹੈ, ਉਹ ਯੂਜੂਅਲੀ ਜੂਨੀਅਰ ਡਾਕਟਰਸ ਹੀ ਹੁੰਦੇ, ਜਿਹੜੇ ਜੂਨੀਅਰ ਰੈਜ਼ੀਡੈਂਟ, ਸੀਨੀਅਰ ਰੈਜ਼ੀਡੈਂਟ ਹੈਗੇ ਆ। ਹੁਣ ਪੇਸ਼ੈਂਟ ਘਰੋਂ ਉੱਠ ਕੇ ਆਇਆ, ਸੜਕ ਤੋਂ ਸੱਟ ਖਾ ਕੇ ਆਇਆ ਜਾਂ ਕਿਸੇ ਹੋਰ ਹਸਪਤਾਲ ਤੋਂ ਨਿਰਾਸ਼ ਹੋ ਕੇ ਲੜਾਈ ਕਰਕੇ ਉੱਥੋਂ ਆਏ ਹੈਗੇ ਆ, ਉਹ ਸਭ ਤੋਂ ਪਹਿਲਾਂ ਜਿਹੜਾ ਉੱਥੇ ਟੇਬਲ ਤੇ ਬੈਠਾ ਉਹਨੂੰ ਹੀ ਫੇਸ ਕਰਨਾ ਪੈਂਦਾ, ਭਾਵੇਂ ਉਹ ਸਾਡੇ ਇੰਟਰਨ ਹੈ, ਭਾਵੇਂ ਜੂਨੀਅਰ ਰੈਜ਼ੀਡੈਂਟ ਹੈ, ਭਾਵੇਂ ਸੀਨੀਅਰ ਰੈਜ਼ੀਡੈਂਟ ਹੈ। ਤੇ ਆਲਰੇਡੀ ਪੇਸ਼ੈਂਟ ਕਈ ਵਾਰੀ ਪੰਦਰਾਂ ਵੀਹ ਦੇ ਝੁੰਡ ਚ ਆਉਂਦੇ ਆ, ਉਹ ਇਸ ਇਸ ਤਿਆਰੀ ਨਾਲ ਆਉਂਦੇ ਆ ਕਿ ਪਿਛਲੇ ਹਸਪਤਾਲ ਤੋਂ ਬੰਦੇ ਨੂੰ ਸੈਟੀਸਫੈਕਸ਼ਨ ਨਹੀਂ ਹੋਈ, ਉਹ ਇੱਥੇ ਪਹਿਲਾਂ ਹੀ ਤਿਆਰੀ ਕਰਕੇ ਆਉਂਦੇ ਆ ਕਿ ਇੱਥੇ ਤਾਂ ਅਸੀਂ ਜਾ ਕੇ ਹੱਲਾ ਮਚਾ ਦੇਣਾ ਹੈ, ਇੱਥੇ ਕਰ ਦੇਣਾ। ਸੋ ਉਹਦੇ 'ਚ ਸਭ ਤੋਂ ਜ਼ਿਆਦਾ ਰਿਸਕ ਤਾਂ ਉਸੇ ਨੂੰ ਹੈ ਜੋ ਸਭ ਤੋਂ ਪਹਿਲਾਂ ਇਕੱਲਾ। ਤੇ ਨਾਲੇ ਐਮਰਜੈਂਸੀ ਦੇ ਵਿੱਚ ਤੁਸੀਂ ਸਾਡੀ ਵੀ ਐਮਰਜੈਂਸੀ ਦੇਖੀ ਹੈ, ਸਾਰੇ ਡਿਪਾਰਟਮੈਂਟਸ ਹੈ, ਉਹ 'ਚ ਇੰਨੇ ਸਾਰੇ ਡੀਲਿੰਗ ਹੈਗੇ ਆ, ਸਟੇਸ਼ਨਸ ਹੈਗੇ ਆ ਕਿ ਕਈ ਵਾਰੀ ਉੱਥੇ ਬੰਦਾ, ਫੀਮੇਲ ਡਾਕਟਰ ਹੈਗੀ ਹੈ, ਮੇਲ ਡਾਕਟਰ ਹੈ, ਉਹ ਇਕੱਲੇ ਹੁੰਦੇ ਆ ਉਸ ਫਰਸਟ ਕੰਟੈਕਟ ਦੇ ਵਿੱਚ, ਤੇ ਉਹਦੇ ਲਈ ਉਹ ਫਿਰ ਸਿਚੁਏਸ਼ਨ ਉਹਨੂੰ ਐਗਜ਼ਾਮਿਨ ਕਰਕੇ ਕਿ ਇਹ ਮੈਂ ਮੈਂ ਆਪਣੀ ਸੇਫਟੀ ਪਹਿਲਾਂ ਦੇਖਾਂ ਜਾਂ ਮੈਂ ਪੇਸ਼ੈਂਟ ਨੂੰ ਪਹਿਲਾਂ ਠੀਕ ਕਰਾਂ। ਜੇ ਉਹ ਪੰਦਰਾਂ ਵੀਹ ਦਾ ਝੁੰਡ ਹੈ ਤੇ ਪਹਿਲਾਂ ਬੰਦਾ ਇਹ ਦੇਖਦਾ ਮੇਰੇ ਨਾਲ ਕੋਈ ਮੇਲ ਡਾਕਟਰ ਹੈ, ਮੇਰਾ ਸਟਾਫ ਮੈਂਬਰ ਹੈ, ਨਹੀਂ ਤਾਂ ਮੈਂ ਦੋ ਮਿੰਟ ਪਿੱਛੇ ਹੋ ਕੇ ਪਹਿਲਾਂ ਕੋਈ ਲੱਭਾਂ ਕਿਸੇ ਨੂੰ, ਫਿਰ ਪੇਸ਼ੈਂਟ ਨੂੰ ਠੀਕ ਕਰਾਂ। ਤੇ ਤੁਸੀਂ ਆਪਣਾ ਕੰਮ ਓਨੇ ਹੌਸਲੇ ਨਾਲ ਕਰ ਨਹੀਂ ਸਕਦੇ, ਕਿਉਂਕਿ ਪਹਿਲਾਂ ਤੁਸੀਂ ਇਹੀ ਦੇਖੋਗੇ ਕਿ ਪੰਦਰਾਂ ਬੰਦੇ ਇਕੱਠੇ ਹੋਏ ਆ, ਮੈਂ ਇਕੱਲੀ ਹਾਂ ਡਿਊਟੀ ਤੇ, ਪਹਿਲਾਂ ਮੈਂ ਆਪਣੀ ਸੇਫਟੀ ਦੇਖਾਂ। ਸੋ ਉਹ ਸਟੇਜ ਨਹੀਂ ਆਣੀ ਚਾਹੀਦੀ।
ਮੈਮ, ਅੱਜ ਅੱਜ ਜਿਸ ਤਰੀਕੇ ਨਾਲ ਤੁਸੀਂ ਲੋਕ ਬੈਠੇ ਹੋ, ਕਾਫੀ ਲੋਕ ਆਸ ਲਗਾ ਕੇ ਵੀ ਆ ਰਹੇ ਨੇ ਔਰ ਮੈਂ ਦੇਖ ਰਿਹਾ ਲਿਫਾਫੇ ਲੈ ਕੇ ਮੁੜ ਜਾਂਦੇ ਨੇ ਪਿੱਛੇ ਨੂੰ ਕਿ ਓਪੀਡੀਜ਼ ਬੰਦ ਨੇ, ਡਾਕਟਰ ਬਾਹਰ ਹੜਤਾਲ ਤੇ ਬੈਠੇ ਹੋਏ। ਕਈ ਲੋਕ ਗੁੱਸਾ ਵੀ ਮਨਾ ਰਹੇ ਹੋਣੇ ਕਿ ਡਾਕਟਰ ਕਿਉਂ ਹੜਤਾਲ ਕਰ ਰਹੇ ਨੇਗੇ। ਇੱਕ ਨਿਰਭਿਆ ਕਾਂਡ ਹੋਇਆ ਸੀ ਜਦੋਂ ਪੂਰਾ ਭਾਰਤ ਇੱਕ ਪਾਸੇ ਹੋ ਗਿਆ ਸੀ, ਜਿਸ ਤਰੀਕੇ ਦੇ ਨਾਲ ਰੋਸ ਮੁਜ਼ਾਹਰੇ ਚੱਲ ਰਹੇ ਸੀ। ਜਦੋਂ ਤੋਂ ਕਲਕੱਤੇ ਵਾਲਾ ਕੰਮ ਹੋਇਆ, ਤਦੋਂ ਤੋਂ ਤੁਸੀਂ ਵੇਖਿਆ ਕਿ ਆਮ ਲੋਕ ਤੁਹਾਡੇ ਨਾਲ ਆਏ ਹੋਣ, ਹੱਕ ਦੇ ਵਿੱਚ ਖੜੇ ਹੋਣ ਆ ਕੇ ਇਸ ਤਰੀਕੇ?
ਆਮ ਲੋਕੀ, ਜਿੱਦਾਂ ਹੁਣ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵਿਜ਼ਮ ਫੋਲੋ ਹੁੰਦਾ ਹੈ, ਆਮ ਲੋਕੀ ਘੱਟੋ ਘੱਟ ਸੋਸ਼ਲ ਮੀਡੀਆ ਤੇ ਫੋਲੋ ਕਰ ਰਹੇ ਹੈਗੇ ਆ। ਲੋਕੀ ਹੁਣ ਆਪਣਾ ਕੰਮ ਛੱਡ ਕੇ ਕਈ ਵਾਰੀ ਨਹੀਂ ਆ ਸਕਦੇ ਹੈਗੇ, ਪਰ ਇਹ ਸਾਡਾ ਇੱਕ ਮੁੱਦਾ ਆਪਣੇ ਸੀਨੀਅਰਸ ਨੂੰ, ਪੋਲੀਟੀਕਲ ਜਿਹੜੇ ਜਿਨ੍ਹਾਂ ਦੇ ਐਡਮਿਨਿਸਟ੍ਰੇਸ਼ਨ ਜਿਨ੍ਹਾਂ ਦੇ ਕੰਟਰੋਲ 'ਚ ਹੈਗੀ ਹੈ, ਕਿ ਜਿਹੜੇ ਸਾਡੀ ਸੇਫਟੀ ਲਈ ਜਾਂ ਵਿਚਾਰੀ ਜਿਹੜੀ ਲੜਕੀ ਦੀ ਜਾਨ ਗਈ ਹੈਗੀ ਆ ਉਹਦੇ ਜਸਟਿਸ ਲਈ ਸਾਡਾ ਇਕੱਠ ਦੇਖ।